ਸਤਿ ਸ਼੍ਰੀ ਅਕਾਲ ਜੀ, ਹੋਰ ਸੁਣਾਓ ਕੀ ਹਾਲ ਚਾਲ ਹੈ? ਅੱਜ ਹੈਗਾ ਸੰਡੇ ਤੇ ਵਾਲ ਵਾਹ ਲਏ ਤੇ ਆਹ ਜਿਹੜਾ ਆਪਾਂ ਸੀਰਮ ਬਣਾਇਆ ਸੀ, ਇਹਨੂੰ ਰੱਖਦੇ ਹਾਂ ਧੁੱਪੇ ਹੁਣ ਆਪਾਂ। ਤੇ ਫਿਰ ਨਾ ਮੈਂ ਤੁਹਾਨੂੰ ਦੱਸਦੀ ਹਾਂ ਕਿ ਜਿਹੜੇ ਵਾਲਾਂ ਵਾਲਾ ਸੀਰਮ ਸੀਗਾ, ਉਹਨੂੰ ਆਪਾਂ ਕਿਵੇਂ ਯੂਜ਼ ਕਰਨਾ। ਬਹੁਤ ਸਾਰੀਆਂ ਭੈਣਾਂ ਨੇ ਪੁੱਛਿਆ ਕਿ ਉਹਨੂੰ ਯੂਜ਼ ਕਿਵੇਂ ਕਰਨਾ। ਆ ਦੇਖੋ, ਅੱਜ ਪੂਰੀ ਫੁੱਲ ਧੁੱਪ ਨਿਕਲੀ ਹੋਈ ਹੈ ਤੇ ਅੱਜ ਸਵੇਰੇ ਬਹੁਤ ਜ਼ਿਆਦਾ ਧੁੰਦ ਸੀਗੀ, ਪਰ ਹੁਣ ਧੁੱਪ ਨਿਕਲੀ ਹੈ। ਇਹਨੂੰ ਆਪਾਂ ਰੱਖ ਦੇਣੇ ਇੱਥੇ ਧੁੱਪ 'ਚ, ਠੀਕ ਹੈ? ਲਓ, ਇੱਥੇ ਰੱਖਾਂਗੇ ਇਹਨੂੰ 2 ਦਿਨ। ਰਾਤ ਨੂੰ ਮੈਂ ਚੱਕ ਦੂੰਗੀ, ਅੰਦਰ ਰੱਖ ਦੂੰਗੀ ਤੇ ਕੱਲ ਨੂੰ ਫੇਰ ਆਪਾਂ ਧੁੱਪ ਦੇ ਵਿੱਚ ਰੱਖਾਂਗੇ। ਤੇ ਵਾਲਾਂ ਨੂੰ ਜਿਹੜਾ ਸੀਰਮ ਯੂਜ਼ ਕਰਨਾ, ਉਹ ਕਿਵੇਂ ਕਰਨਾ, ਉਹ ਮੈਂ ਤੁਹਾਨੂੰ ਥੋੜੀ ਦੇਰ ਬਾਅਦ ਦੱਸਦੀ ਹਾਂ, ਕਿਉਂਕਿ ਮੇਰੇ ਵਾਲ ਹਜੇ ਗਿੱਲੇ ਨੇ। ਚਲੋ ਮੈਂ ਯੂਜ਼ ਤਾਂ ਗਿੱਲਿਆਂ 'ਚ ਹੀ ਕਰ ਲੈਣਾ ਸੀਗਾ, ਪਰ ਹੁਣ ਆਪਾਂ ਜਾਣਾ ਹੈਗਾ ਸ਼ਾਪ ਤੇ, ਕਿਸੇ ਦਾ ਫੋਨ ਆ ਗਿਆ ਤੇ ਇਸ ਕਰਕੇ ਆਪਾਂ ਨੂੰ ਜਲਦੀ ਹੈ। ਤੇ ਵਾਲ ਵੀ ਆਪਾਂ ਆ ਕੇ ਵਾਹਾਂਗੇ ਤੇ ਫੇਰ ਹੀ ਮੈਂ ਤੁਹਾਨੂੰ ਦੱਸੂੰਗੀ ਕਿ ਸੀਰਮ ਕਿਵੇਂ ਲਾਉਣਾ। ਤੇ ਵਾਲ ਤੁਹਾਨੂੰ ਪਤਾ ਹੀ ਹੈ ਕਿ ਅੱਜ ਕੱਲ੍ਹ ਫੇਰ ਆਪਾਂ ਦਹੀਂ ਦੀ ਮਸਾਜ ਹੈ ਜਿਹੜੀ ਉਹ ਸ਼ੁਰੂ ਕਰਤੀ ਹੈ ਨਹਾਉਣ ਤੋਂ ਪਹਿਲਾਂ। ਤੇ ਸਰਦੀਆਂ ਦੇ ਵਿੱਚ ਥੋੜਾ ਔਖਾ ਸੀ, ਹੁਣ ਮੌਸਮ ਥੋੜਾ ਠੀਕ ਹੋ ਰਿਹਾ। ਅੱਜ ਆਪਾਂ ਫੁੱਲ ਮਸਾਜ ਕੀਤੀ ਨਹਾਉਣ ਤੋਂ ਘੰਟਾ ਪਹਿਲਾਂ, ਦਹੀਂ ਲਾ ਕੇ ਰੱਖੀ ਵਾਲਾਂ 'ਚ, ਫਿਰ ਆਪਾਂ ਵਾਲ ਧੋਏ ਨੇ ਤੇ ਵਾਲ ਬੜੇ ਸੋਹਣੇ ਹੋ ਜਾਂਦੇ ਨੇ, ਸੌਫਟ ਹੋ ਜਾਂਦੇ ਆ। ਹੁਣ ਆ ਕੇ ਮੈਂ ਤੁਹਾਨੂੰ ਦੱਸਦੀ ਹਾਂ ਕਿ ਸੀਰਮ ਕਿਵੇਂ ਯੂਜ਼ ਕਰਨਾ ਤੇ ਤੇਲ ਕਿਵੇਂ ਯੂਜ਼ ਕਰਨਾ, ਤੇ ਫਿਰ ਆ ਕੇ ਵਲੌਗ ਬਣਾਉਂਗੀ, ਹੁਣ ਮੈਨੂੰ ਜਾਣਾ ਪਊਗਾ। ਚਲੋ ਠੀਕ ਜੀ, ਆਹ ਹਾਲ ਆ ਆਪਣਾ। ਹੁਣ ਆਏ ਆ 8 ਵਜੇ ਤੇ ਵਾਲਾਂ ਦਾ ਹਾਲ ਦੇਖਿਓ ਮੇਰਾ ਕੀ ਕੀ ਹੋਇਆ ਪਿਆ। ਮੈਂ ਸਵੇਰ ਦੀ ਨਹਾਤੀ ਹੋਈ, ਜਦੋਂ ਤੁਹਾਡੇ ਨਾਲ ਵੀਡੀਓ ਸ਼ੇਅਰ ਕੀਤੀ ਸੀ, ਸਟਾਰਟ ਕੀਤੀ ਸੀ, ਬਿਨਾਂ ਵਾਹੇ ਹੋਏ ਵਾਲ। ਅੱਜ ਮੇਰੇ ਜਿਹੜੀਆਂ 2-4 ਦਿਨ ਹੁਣ ਵੀਡੀਓ ਆਉਣਗੀਆਂ ਨਾ, ਇਸ ਤਰ੍ਹਾਂ ਹੀ ਆਉਣਗੀਆਂ, ਬੌਂਦਲੀ ਹੋਈ ਦੀਆਂ। ਤੇ ਮੈਨੂੰ ਤਾਂ ਹੁਣ ਪਤਾ ਲੱਗਿਆ ਵੀ ਮੇਰੇ ਵਾਲ ਇੰਨੇ ਖਿੰਡੇ ਪਏ ਸੀਗੇ ਤੇ ਮੈਂ ਤਾਂ ਬਹੁਤ ਸਾਰੀਆਂ ਵੀਡੀਓ ਬਣਾਤੀਆਂ ਇਹਦੇ ਨਾਲ ਹੀ। ਤੇ ਇਹ ਹਾਲ ਹੈ ਮੇਰਾ, ਤੇ ਖਿੰਡੇ ਹੋਏ ਵਾਲਾਂ ਨਾਲ ਵੀਡੀਓ ਬਣਾਇਆ ਹੀ ਮੈਂ, ਮੇਰੇ ਵਾਲ ਕਿੰਨੇ ਖਿੰਡੇ ਪਏ ਸੀ। ਹੁਣ ਪਤਾ ਲੱਗੂਗਾ ਜਦੋਂ ਆਈਆਂ। ਤੇ ਲਓ ਜੀ, ਹੁਣ ਮੈਂ 8 ਵਜੇ ਆਈ ਆ ਸ਼ਾਪ ਤੋਂ, ਪਰ ਦੁਪੱਟਾ ਬਹੁਤ ਸੋਹਣਾ ਲਿਆ ਹੋਇਆ ਆਪਾਂ। ਤੇ 8 ਵਜੇ ਆਈ ਆ ਤੇ ਹੁਣ ਮੈਂ ਹਜੇ ਵਾਲਾਂ ਨੂੰ ਸੀਰਮ ਲਾਉਣਾ ਹੈ ਤੇ ਤੇਲ ਮੈਂ ਲਾਉਂਗੀ ਸਵੇਰ, ਕਿਉਂਕਿ ਹੁਣ ਸੀਰਮ ਲਾਉਂਗੀ ਤੇ ਸੀਰਮ ਨੇ ਛੇਤੀ ਸੁੱਕਣਾ ਨਹੀਂ ਹੈਗਾ ਹਜੇ। ਤੇ ਹੁਣ ਮੈਂ ਰੋਟੀ ਖਾਣੀ ਆ ਪਹਿਲਾਂ, ਫਿਰ ਆਪਾਂ ਵਾਲਾਂ ਨੂੰ ਸੀਰਮ ਲਾਉਣੇ ਆ। ਬਹੁਤ ਸਾਰੀਆਂ ਭੈਣਾਂ ਦੇ ਸਵਾਲ ਸੀਗੇ ਸੀਰਮ ਨੂੰ ਅਪਲਾਈ ਕਿਵੇਂ ਕਰਨਾ। ਆਪਾਂ ਦੱਸ ਤਾਂ ਦਿੱਤਾ ਸੀਗਾ ਬਣਾਉਣਾ ਕਿਵੇਂ ਹੈ ਤੇ ਸੀਰਮ ਨੂੰ ਅਪਲਾਈ ਕਿਵੇਂ ਕਰਨਾ, ਉਹ ਆਪਾਂ ਅੱਜ ਦੱਸ ਦਿੰਦੇ ਆ। ਹੁਣ ਰੋਟੀ ਖਾ ਲਾਂ, ਰੋਟੀ ਖਾਣ ਤੋਂ ਬਾਅਦ ਆਪਾਂ ਫੇਰ ਮਿਲਦੇ ਆ। ਇਹ ਹਾਲ ਨੇ ਜੀ ਮੇਰੇ। ਅਗਲੇ ਨੂੰ ਲੱਗਦਾ ਪਤਾ ਸੌਖਾ ਹੀ ਪੈਸਾ ਬਣ ਜਾਂਦਾ, ਸੌਖਾ ਨਹੀਂ ਬਣਦਾ ਜੀ, ਬੜਾ ਔਖਾ ਬਣਦਾ, ਬਾਹਲੀ ਜ਼ਿਆਦਾ ਮਿਹਨਤ ਹੈ। ਹੁਣ ਲੱਕ ਟੁੱਟਿਆ ਪਿਆ ਅੱਜ ਸਾਰੇ ਦਿਨ ਦਾ, ਕਿਉਂਕਿ ਮੈਂ ਨਾ ਜੀ 2-3 ਦਿਨਾਂ ਲਈ ਆਪਣਾ ਸੈਮੀਨਾਰ ਹੈਗਾ, ਜਾਣਾ ਪਊਗਾ ਤੇ ਫਿਰ ਮੇਰੇ ਤੋਂ ਕੋਈ ਕੰਮ ਨਹੀਂ ਹੋਣਾ, ਵੀਡੀਓ ਨਹੀਂ ਬਣਨੀ। ਅੱਜ ਸਾਰਾ ਦਿਨ ਵੀਡੀਓ ਬਣੀਆਂ ਨੇ ਤੇ ਇੰਨੀਆਂ ਵੀਡੀਓ ਬਣਾਉਣੀਆਂ, ਕੱਪੜੇ ਫਿਰ ਸਾਂਭਣੇ, ਪਹਿਲਾਂ ਖਲਾਰਾ ਪਾਉਣਾ, ਬਹੁਤ ਟਾਈਮ ਲੱਗਦਾ ਉਹਦੇ ਤੇ। ਤੇ ਵਿੱਚੇ ਵਿੱਚੇ ਭੈਣਾਂ ਦੇ ਪਾਰਸਲ ਵੀ ਬਣਾਉਣੇ, ਸੋ ਬਹੁਤ ਟਾਈਮ ਲੱਗ ਜਾਂਦਾ ਹੈ, ਮਿਹਨਤ ਬਹੁਤ ਲੱਗਦੀ ਹੈ। ਤੇ ਬਸ ਜਿਹੜੀਆਂ ਭੈਣਾਂ ਵੀ ਇਹ ਕੰਮ ਕਰਨਾ ਚਾਹੁੰਦੀਆਂ ਨੇ, ਪੂਰਾ ਪ੍ਰਪੇਅਰ ਹੋ ਕੇ ਕਿ ਬਹੁਤ ਮਿਹਨਤ ਕਰਨੀ ਪਊਗੀ। ਅਗਲੇ ਨੂੰ ਲੱਗਦਾ 10 ਮਿੰਟ ਦੀ ਵੀਡੀਓ ਦੇਖੀ ਹੈ, ਇਹਦੇ ਤੇ ਕੀ ਲੱਗਦਾ ਵੀਡੀਓ ਬਣਾਈ ਤੇ ਪਾਈ ਹੈ ਨਾ। ਉਹਦੀ ਪਿਛਲੀ ਜਿਹੜੀ ਮਿਹਨਤ ਹੈਗੀ ਹੈ ਨਾ, ਉਹ ਕਿਸੇ ਨੂੰ ਦਿਖਦੀ ਨਹੀਂ ਹੈਗੀ। ਬਹੁਤ ਮਿਹਨਤ ਲੱਗਦੀ ਹੈ ਉਹਦੇ ਤੇ। ਸੋ ਹੁਣ ਮੈਂ ਰੋਟੀ ਖਾ ਲਾਂ ਤੇ ਫਿਰ ਕਰਦੀ ਹਾਂ ਤੁਹਾਡੇ ਨਾਲ ਗੱਲ। ਜੀ ਰੋਟੀ ਆਪਾਂ ਖਾ ਲਈ ਤੇ ਹੁਣ ਸਭ ਤੋਂ ਪਹਿਲਾਂ ਤਾਂ ਆਪਾਂ ਬਾਹਰੋਂ ਆਪਣਾ ਸੀਰਮ ਲੈ ਕੇ ਆਈਏ। ਫੇਸ ਸੀਰਮ ਜਿਹੜਾ ਆਪਾਂ ਸਵੇਰੇ ਰੱਖ ਕੇ ਗਏ ਸੀ ਨਾ ਬਾਹਰ, ਉਹ ਮੈਂ ਚੱਕ ਕੇ ਲਿਆਵਾਂ ਪਹਿਲਾਂ ਤੇ ਕੱਲ ਨੂੰ ਫੇਰ ਧੁੱਪ ਲਵਾ ਦਾਂਗੇ ਉਹਨੂੰ ਆਪਾਂ।
ਲਓ ਜੀ, ਜੰਮ ਗਿਆ ਫਿਰ ਇਹ, ਠੰਡ ਹੋ ਗਈ ਨਾ ਹੁਣ। ਦੁਪਹਿਰੇ ਬਿਲਕੁਲ ਹੀ ਪਿਘਲ ਗਿਆ ਸੀ, ਹੁਣ ਇਹ ਫਿਰ ਥੋੜ੍ਹਾ ਥੋੜ੍ਹਾ ਜੰਮ ਗਿਆ। ਆਪਾਂ ਅੰਦਰ ਰੱਖ ਦਿੰਦੇ ਹਾਂ ਇਹਨੂੰ ਇੱਥੇ ਹੀ। ਤੇ ਹੁਣ ਆਪਾਂ ਲਾਉਣੇ ਹੈਗੇ ਆ ਆਪਣਾ hair serum, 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 hair serum, face serum, ਕਈ ਤਰ੍ਹਾਂ ਦੇ ਸੀਰਮ ਚੱਲਦੇ ਆ, ਪਰ ਸੀਰਮ ਹੈ ਹੀ ਬਾਹਲੀ ਵਧੀਆ ਚੀਜ਼ ਹੈ ਜੀ ਇਹ। ਲਓ, ਹੁਣ ਮੈਂ ਸਟੈਂਡ ਤੇ ਲਾਉਣੀ ਹੈਗੀ ਆ ਕੈਮਰਾ ਤੇ ਫਿਰ ਆਪਾਂ ਤੁਹਾਨੂੰ ਦੱਸਦੇ ਹਾਂ। ਲਓ ਜੀ, ਹੁਣ ਲਾਉਣੇ ਆ ਆਪਾਂ ਹੇਅਰ ਸੀਰਮ। ਫੇਸ ਸੀਰਮ ਆਪਾਂ ਸੰਭਾਲ ਕੇ ਰੱਖਤਾ, ਕੱਲ੍ਹ ਦਾ ਦਿਨ ਫੇਰ ਫੁੱਲ ਧੁੱਪ ਲਵਾਵਾਂਗੇ, ਉਸ ਤੋਂ ਬਾਅਦ ਯੂਜ਼ ਕਰਨੀ ਸ਼ੁਰੂ ਕਰਾਂਗੇ। ਪਾਲਿਸ਼ ਕਰ ਦਿੰਦਾ ਜੀ ਸਕਿਨ ਨੂੰ, ਇੰਨੀ ਅੱਛੀ ਚੀਜ਼ ਹੈ ਨਾ ਸੀਰਮ ਤਾਂ। ਜਿੰਨਾ ਭੈਣਾਂ ਨੇ ਯੂਜ਼ ਕੀਤਾ ਜੀ ਉਹਨਾਂ ਨੂੰ ਤਾਂ ਪਤਾ ਹੀ ਹੈ, ਜਿਹੜੀਆਂ ਨਵੀਆਂ ਜੁੜੀਆਂ ਨੇ ਉਹਨਾਂ ਨੂੰ ਦੱਸਣਾ ਹੁੰਦਾ ਆਪਾਂ। ਸੋ ਤੁਸੀਂ ਇਹ ਚੀਜ਼ ਹੈ ਜਿਹੜੀ ਉਹ ਜ਼ਰੂਰ ਅਪਲਾਈ ਕਰਿਓ। ਫੇਸ ਸੀਰਮ ਬਣਾਉਣ ਤੇ ਕੋਈ ਜ਼ੋਰ ਨਹੀਂ ਲੱਗਦਾ ਇਹਦੇ ਤੇ। ਤੇ ਅੱਜ ਆਪਾਂ ਹੁਣ ਜਿਹੜਾ ਹੇਅਰ ਸੀਰਮ ਹੈ ਉਹ ਆਪਣੇ ਵਾਲਾਂ ਵਿੱਚ ਇਸ ਤਰ੍ਹਾਂ ਅਪਲਾਈ ਕਰਾਂਗੇ। ਮੈਨੂੰ ਮਤਲਬ ਕਿ ਇਹ ਵਾਲਾ ਪ੍ਰੈਸ਼ਰ ਬੋਟਲ ਦੁਬਾਰਾ ਮਿਲ ਗਈ ਹੈ, ਪਹਿਲਾਂ ਮੇਰੇ ਕੋਲ ਹੈ ਨਹੀਂ ਸੀਗੀ। ਬੀਬੀ ਨੇ ਕੁਝ ਹੋਰ ਹੀ ਪਾਤਾ ਸੀ ਇਹਦੇ ਵਿੱਚ, ਨਿੰਮ ਦਾ ਪਾਣੀ ਜਿਹਾ, ਤੇ ਉਹ ਹੁਣ ਮੈਂ ਸਾਫ਼ ਕੀਤਾ ਉਹਨੂੰ, ਇਹਦੇ 'ਚ ਪਾਇਆ ਨਹੀਂ, ਮੈਨੂੰ ਕਾਟਨ ਦੇ ਨਾਲ ਅਪਲਾਈ ਕਰਨਾ ਪੈਂਦਾ ਸੀ। ਤੇ ਜੇ ਤੁਹਾਡੇ ਕੋਲ ਪ੍ਰੈਸ਼ਰ ਬੋਟਲ ਨਹੀਂ ਹੈਗੀ ਤਾਂ ਤੁਸੀਂ ਕਾਟਨ ਲੈ ਕੇ ਉਹਦੇ ਨਾਲ ਸਾਰੇ ਵਾਲਾਂ ਦੇ ਵਿੱਚ ਇਸ ਤਰੀਕੇ ਨਾਲ ਅਪਲਾਈ ਕਰੋ। ਲਓ ਜੀ, ਹੁਣ ਮੈਂ ਰਾਤ ਨੂੰ ਅਪਲਾਈ ਕੀਤਾ ਤੇ ਹੁਣ ਇਹ ਸੁੱਕ ਜਾਣਾ ਹੈ, ਹੌਲੀ ਹੌਲੀ ਸਵੇਰ ਤੱਕ ਸੁੱਕੂਗਾ। ਹੁਣ ਮੈਂ ਥੋੜ੍ਹੀ ਦੇਰ ਬੈਠੂੰਗੀ ਇਹਨੂੰ ਇਸ ਤਰ੍ਹਾਂ ਹੀ ਲੈ ਕੇ, ਥੋੜ੍ਹੇ ਸਹੀ ਹੋ ਜਾਣਗੇ ਵਾਲ। ਸਵੇਰੇ ਲਾਵਾਂਗੇ ਜੀ ਆਪਾਂ ਤੇਲ ਤੂਲ ਤੇ ਫਿਰ ਕੱਲ੍ਹ ਨੂੰ ਸਕੂਲ ਵੀ ਜਾਣਾ ਤੇ ਉਸ ਤੋਂ ਬਾਅਦ ਆਪਾਂ ਫਿਰ ਬਾਹਰ ਜਾਣਾ ਹੈਗਾ। ਕਿੱਥੇ ਜਾਣਾ ਉਹ ਆਪਾਂ ਤੁਹਾਨੂੰ ਫਿਰ ਦੱਸਾਂਗੇ ਜਦੋਂ ਜਾਵਾਂਗੇ ਅਗਲੇ ਵਲੌਗ ਦੇ ਵਿੱਚ ਕਿ ਕਿੱਥੇ ਜਾ ਰਹੇ ਹਾਂ। ਬੜੇ ਲੰਬੇ ਹੀ ਸਫ਼ਰ ਤੇ ਜਾ ਰਹੇ ਹਾਂ ਐਕਚੁਅਲੀ। ਅੱਜ ਤਾਂ ਐਤਕੀ ਤਾਂ ਖਾਸੇ ਹੀ ਲੰਬੇ ਸਫ਼ਰ ਤੇ ਜਾ ਰਹੇ ਹਾਂ। ਜਿਹੜਾ ਪਹਿਲਾਂ ਲੰਬਾ ਸਫ਼ਰ ਸੀ ਉਹ ਤਾਂ ਅੱਧਾ ਹੀ ਰਹਿ ਗਿਆ ਸੀ, ਹੁਣ ਉਸ ਤੋਂ ਡਬਲ ਲੰਬੇ ਸਫ਼ਰ ਤੇ ਜਾਵਾਂਗੇ। ਠੀਕ ਹੈ ਜੀ, 2 ਦਿਨ ਸਫ਼ਰ 'ਚ ਹੀ ਰਹਾਂਗੇ, 2 ਦਿਨ ਕੀ 3-4 ਦਿਨ ਸਫ਼ਰ 'ਚ ਰਹਾਂਗੇ। ਹੁਣ ਆਪਾਂ ਕਿੱਥੇ ਜਾਵਾਂਗੇ ਉਹ ਮੈਂ ਤੁਹਾਨੂੰ ਜ਼ਰੂਰ ਦੱਸੂੰਗੀ, ਥੋੜ੍ਹੀ ਬਹੁਤੀ ਸ਼ਾਪਿੰਗ ਵੀ ਕਰਾਂਗੇ। ਠੀਕ ਹੈ ਜੀ, ਚਲੋ। ਲਓ ਜੀ, ਵਾਲ ਤਾਂ ਹੋ ਗਏ ਗਿੱਲੇ ਸਾਰੇ। ਤੇ ਦੁਪੱਟਾ ਦੱਸਿਓ ਤੁਹਾਨੂੰ ਕਿਹੋ ਜਿਹਾ ਲੱਗਿਆ ਮੇਰਾ ਕਲਰਫੁਲ ਦੁਪੱਟਾ। ਅੱਜ ਦੇਖੋ ਮੇਰਾ ਹਾਲ, ਮੈਂ ਸਾਰਾ ਦਿਨ ਬਿਨਾਂ ਵਾਲ ਵਾਹੇ, ਵਾਲ ਵਾਹ ਕੇ ਵੀ ਨਹੀਂ ਗਈ ਵੀ ਵਾਲ ਵਾਹ ਕੇ ਮੈਂ ਰਬੜ ਬੈਂਡ ਪਾ ਜਾਂ। ਮੇਰੇ ਵਾਲ ਗਿੱਲੇ ਸੀ, ਮੈਂ ਉੱਦਾਂ ਹੀ ਰਬੜ ਬੈਂਡ ਪਾ ਕੇ ਨਾ ਚਲੀ ਗਈ, ਪਰ ਮੈਨੂੰ ਨਹੀਂ ਸੀ ਪਤਾ ਕਿ ਮੇਰਾ ਪੂਰਾ ਦਿਨ ਅੱਜ ਸ਼ਾਪ ਤੇ ਲੱਗ ਜਾਣਾ। ਮੇਰਾ ਅੱਜ ਪੂਰਾ ਦਿਨ ਸ਼ਾਪ ਤੇ ਲੱਗ ਗਿਆ, ਸਵੇਰ ਤੋਂ ਲੈ ਕੇ 11 ਵਜੇ ਤੋਂ ਲੈ ਕੇ 8 ਵਜੇ ਤੱਕ ਰਾਤ ਦੇ। ਵਿੱਚੋਂ ਮੈਂ ਅੱਧਾ ਘੰਟਾ ਸਿਰਫ ਰੋਟੀ ਖਾਣ ਤੇ ਚਾਹ ਪੀਣ ਲਈ ਆਈ ਸੀਗੀ। ਮੈਂ ਬੀਬੀ ਨੂੰ ਕਹਿੰਦੀ ਸੀ, ਅੱਕ ਹੀ ਗਈ ਸੀਗੀ, ਮੈਂ ਕਿਹਾ ਨਾ ਵੀ ਐਈਂ ਭੌਂਕਦੀ ਧੱਕੇ ਖਾਂਦੀ ਐਈਂ ਮਰ ਜੂੰਗੀ, ਹੈ ਨਾ, ਕੀ ਕਰਨਾ ਹੈਗਾ, ਐਂ ਭਕਾਈ ਮਾਰਦੀ ਫਿਰਦੀ ਹਾਂ। ਪਰ ਫਿਰ ਕੀ ਕਰਾਂ ਜੀ, ਟਾਈਮ ਵੀ ਪਾਸ ਕਰਨਾ ਹੀ ਆ, ਹੁਣ ਕਿਵੇਂ ਪਾਸ ਕਰਾਂ, ਹੈ ਨਾ।
ਤੇ ਬੀਬੀ ਮੈਨੂੰ ਦੱਸ ਰਹੀ ਸੀ, ਕਹਿੰਦੀ ਗੁਰਬਾਣੀ ਦੇ ਵਿੱਚ ਤਾਂ ਇਹੀ ਲਿਖਿਆ ਕਿ ਬੰਦਾ ਧੱਕੇ ਖਾਂਦਾ ਖਾਂਦਾ ਆਈਂ ਮਰ ਜਾਂਦਾ ਤੇ ਜਾਂਦਾ ਜਦੋਂ ਬਸ ਫਿਰ ਬੰਦਾ ਸੋਚਦਾ ਹੋਊਗਾ ਵੀ ਬਸ ਇਸ ਕੰਮ ਲਈ ਧੱਕੇ ਖਾ ਰਿਹਾ ਸੀ, ਹਨਾ। ਪਰ ਬੰਦਾ ਕਰੇ ਵੀ ਕੀ, ਐਂ ਵੀ ਦੱਸੋ ਕਿ ਬੰਦਾ ਕਰੇ ਵੀ ਕੀ, ਹਨਾ। ਬੰਦੇ ਨੇ ਆਰ ਤਾਂ ਕਿਤੇ ਲੱਗਣਾ ਹੀ ਹੈ, ਕਿਸੇ ਲਾਲਚ ਤਾਂ ਲੱਗ ਕੇ ਟਾਈਮ ਪਾਸ ਹੁੰਦਾ, ਐਵੇਂ ਤਾਂ ਫਿਰ ਟਾਈਮ ਵੀ ਨਹੀਂ ਪਾਸ ਹੁੰਦਾ, ਹਨਾ। ਤੇ ਇਸ ਕਰਕੇ ਆਪਾਂ ਬਸ ਲਾਲਚ ਲੱਗੇ ਹੋਏ ਹਾਂ ਵੀ ਕੀ ਕਰੀਏ ਫਿਰ। ਨਾ ਲਾਲਚ ਲੱਗੇ ਬਿਨਾਂ ਟਾਈਮ ਪਾਸ ਹੁੰਦਾ, ਟਾਈਮ ਪਾਸ ਕਰਨਾ ਹੀ ਕਰਨਾ, ਜਿਵੇਂ ਮਰਜ਼ੀ ਕਰ ਲਓ, ਰੋ ਕੇ ਕਰ ਲਓ, ਹੱਸ ਕੇ ਕਰ ਲਓ, ਹਨਾ। ਸੋ ਕਰ ਰਹੇ ਹਾਂ ਬਸ ਜੋ ਵੀ ਹੈ, ਜ਼ਿੰਦਗੀ ਦੇ ਦਿਨ ਨੇੜੇ ਲਾ ਰਹੇ ਹਾਂ। ਬਾਕੀ ਤਾਂ ਜੋ ਲਿਖਿਆ ਜੀ, ਜਿੰਨੀ ਲਿਖੀ ਆ ਉਹ ਤਾਂ ਭੋਗਣੀ ਹੋਈ ਆ, ਆਪਦੀ ਆਪਦੀ ਭੋਗਣੀ ਆ। ਬਾਕੀ ਇੰਨਾ ਸੌਖਾ ਨਹੀਂ ਹੁੰਦਾ ਆਪਣੇ ਜੀਵਨ ਸਾਥੀ ਤੋਂ ਬਿਨਾਂ। ਜਿਹੜਾ ਇਹ ਸਫ਼ਰ ਹੈਗਾ ਇਹ ਔਖਾ ਹੋ ਜਾਂਦਾ ਥੋੜ੍ਹਾ ਜਿਹਾ, ਸੌਖਾ ਨਹੀਂ ਹੁੰਦਾ। ਦੂਜੇ ਨੂੰ ਲੱਗਦਾ ਕਿ ਇਹ ਠੀਕ ਹੈ, ਵਧੀਆ, ਹਨਾ, ਉਵੇਂ ਠੀਕ ਨਹੀਂ ਹੁੰਦਾ ਬੰਦਾ। ਐਕਚੁਅਲੀ ਨਾ ਅੰਦਰੋਂ ਚਾਅ ਜੇ, ਜਿਵੇਂ ਹੁਣ ਵਿਆਹ ਸ਼ਾਦੀ ਜਾਣਾ ਹੈ ਤੇ ਕੋਈ ਐਂ ਨਹੀਂ ਲੱਗਦਾ ਹੈਗਾ ਵੀ ਕੁਛ ਬਣਾਈਏ, ਕੁਛ ਪਾਈਏ, ਹਨਾ। ਪਾ ਲਈਦਾ, ਬਣਾ ਲਈਦਾ, ਸਾਰਾ ਕੁਛ ਕਰ ਲਈਦਾ, ਪਰ ਉਹ ਜਿਹੜੀ ਅੰਦਰਲੀ ਖੁਸ਼ੀ ਹੁੰਦੀ ਉਹ ਨਹੀਂ ਨਾ ਆਉਂਦੀ। ਜੀਵਨ ਸਾਥੀ ਦੇ ਨਾਲ ਚੱਲਣਾ ਤੁਰਨਾ, ਕਿੱਥੇ ਹੁਣ ਇਕੱਲਿਆਂ ਨਹੀਂ ਜਾਣਾ, ਉਹ ਫਰਕ ਤਾਂ ਬਹੁਤ ਪੈਂਦਾ ਜੀ। ਤੇ ਪਰ ਐਂ ਹੁੰਦਾ ਫਿਰ ਹੁਣ ਕੀ ਕਰੀਏ, ਸਫ਼ਰ ਹੀ ਇੰਨਾ ਕੁ ਲਿਖਿਆ ਸੀਗਾ, ਸਾਥ ਹੀ ਇੰਨਾ ਕੁ ਲਿਖਿਆ ਸੀ ਉਹਨਾਂ ਦਾ ਆਪਣੇ ਨਾਲ। ਤੇ ਚਲੋ ਜੀ, ਫਿਰ ਸੋਚੀਦਾ ਬੱਚੇ ਠੀਕ ਰਹਿਣ, ਸਭ ਕੁਝ ਠੀਕ ਰਹੇ, ਜੋ ਵੀ ਹੈਗਾ ਆਪਾਂ ਨੂੰ ਵੀ ਤੰਦਰੁਸਤੀ ਰਹੇ, ਹਨਾ, ਬਸ ਚਲਦੇ ਫਿਰਦੇ ਰਹੀਏ। ਪਰਮਾਤਮਾ ਬਸ ਠੀਕ ਠਾਕ ਰੱਖੇ ਹੁਣ ਸਾਰਾ ਕੁਛ। ਜੋ ਹੋਣਾ ਸੀ ਹੋ ਚੁੱਕਿਆ, ਉਹ ਸਾਡੇ ਹੱਥ 'ਚ ਨਹੀਂ ਹੈਗਾ। ਜੋ ਵੀ ਪਰਮਾਤਮਾ ਦੀ ਮਰਜ਼ੀ ਹੁੰਦੀ ਆ ਉਹੀ ਹੁੰਦਾ। ਬਹੁਤ ਲੋਕਾਂ ਨਾਲ ਇਸ ਤਰ੍ਹਾਂ ਦੀਆਂ ਟ੍ਰੈਜਡੀਜ਼ ਜਿਹੜੀਆਂ ਨੇ ਉਹ ਹੋਈਆਂ ਹੋਈਆਂ ਨੇ, ਜੈਂਟਸ ਨਾਲ, ਲੇਡੀਜ਼ ਨਾਲ, ਹੈ ਨਾ, ਸਭ ਨਾਲ। ਤੇ ਬਸ ਆਪਦੇ ਆਪਦੀਆਂ ਲਿਖੀਆਂ ਨੇ ਜੀ, ਲਿਖੀਆਂ ਭੋਗੀ ਜਾਂਦਾ ਬੰਦਾ। ਪਿਛਲੇ ਆ ਐਕਚੁਅਲੀ ਜਿਹੜਾ ਜਾਣ ਵਾਲਾ ਉਹ ਤਾਂ ਚਲਿਆ ਜਾਂਦਾ, ਨਿੱਤ ਦਿਨ ਤਾਂ ਜਿਹੜੇ ਮਰਦੇ ਨੇ ਉਹ ਪਿਛਲੇ ਹੀ ਮਰਦੇ ਨੇ, ਜਿਹੜੇ ਰੋਜ਼ ਅੰਦਰ ਯਾਦਾਂ ਲੈ ਕੇ ਤੁਰੇ ਫਿਰਦੇ ਨੇ, ਮਰਦੇ ਤਾਂ ਉਹੀ ਨੇ। ਤੇ ਕਦੇ ਕਦੇ ਮੈਂ ਬਸ ਇਸ ਤਰ੍ਹਾਂ ਦੀਆਂ ਗੱਲਾਂ ਲੈ ਕੇ ਬੈਠ ਜਾਂਦੀ ਹਾਂ। ਚਲੋ ਟੌਪਿਕ ਚੇਂਜ ਕਰਦੇ ਹਾਂ। ਦੱਸੋ ਮੈਨੂੰ ਮੇਰਾ ਦੁਪੱਟਾ ਤੁਹਾਨੂੰ ਕਿਹੋ ਜਿਹਾ ਲੱਗਿਆ? ਸਾਰੀਆਂ ਭੈਣਾਂ ਨੂੰ ਰੰਗ ਬਰੰਗਾ ਦੁਪੱਟਾ। ਐਕਚੁਅਲੀ ਨਾ ਇਹ ਦੁਪੱਟੇ ਖਾਸੀ ਸੋਹਣੇ ਨੇ, ਮੈਨੂੰ ਲੈ ਕੇ ਅੱਜ ਪਤਾ ਲੱਗਿਆ ਬਾਹਲੇ ਜ਼ਿਆਦਾ ਸੌਫਟ ਹੈ ਤੇ ਚਨੋਨ ਦੇ ਦੁਪੱਟੇ ਨੇ ਜੀ ਇਹ, ਬਹੁਤ ਹਲਕੇ, ਲਾਈਟ weight, ਬਹੁਤ ਪਿਆਰੇ ਲੱਗਦੇ ਨੇ ਇਹ। ਮੈਨੂੰ ਐਂ ਲੱਗਦਾ ਵੀ ਕਲਰਫੁੱਲ ਜਿਹੇ ਦੁਪੱਟੇ ਕਈ ਵਾਰੀ ਕਈਆਂ ਸੂਟਾਂ ਨਾਲ ਸੋਹਣੇ ਵੀ ਲੱਗਦੇ ਹੁੰਦੇ ਆ। ਤੇ ਮੈਨੂੰ ਵਧੀਆ ਲੱਗਿਆ ਇਹ ਦੁਪੱਟਾ, ਤਾਂ ਕਰਕੇ ਮੈਂ ਲੈ ਲਿਆ ਅੱਜ। ਪਏ ਸੀਗੇ ਮੇਰੇ ਕੋਲ 4-5 ਦੁਪੱਟੇ ਪਏ ਨੇ ਜੀ ਆਪਣੀ ਸ਼ਾਪ ਤੇ, ਅਗਰ ਕਿਸੇ ਨੂੰ ਵਧੀਆ ਲੱਗੇ ਤਾਂ ਦੱਸਿਓ। ਤੇ ਲਓ ਜੀ, ਹੁਣ ਆਪਣਾ ਇੰਨਾ ਕੁ ਸੀਗਾ ਵਲੌਗ। ਸੀਰਮ ਲਾ ਲਿਆ, ਸੁਬਾਹ ਤੇਲ ਲਾ ਲਾਂਗੇ ਤੇ ਵਾਲ ਵਾਹ ਲਾਂਗੇ। ਪੂਰਾ ਦਿਨ ਆਹ ਹਾਲ ਹੁੰਦੇ ਨੇ ਜੀ। ਜੇ ਆਪਾਂ ਨੌਕਰੀ ਕਰਦੇ ਆ ਨਾ, ਨੌਕਰੀ ਤੇ ਆਪਾਂ ਤਿਆਰ ਹੋ ਕੇ ਚਲੇ ਜਾਂਦੇ ਆ, ਇਹ ਵੱਡੀ ਗੱਲ ਹੈਗੀ ਆ। ਮੈਂ ਨਾ ਕਈ ਵਾਰੀ ਅੱਕ ਜਾਂਦੀ ਹਾਂ, ਮੈਂ ਕਹਿੰਦੀ ਹੁੰਦੀ ਹਾਂ ਮੇਰਾ ਤਾਂ ਐਂ ਜੀ ਕਰਦਾ ਵੀ ਛੱਡ ਹੀ ਦੇਵਾਂ, ਵੀ ਮੈਂ ਤਾਂ ਅੱਕੀ ਪਈ ਹਾਂ, ਹਨਾ। ਤੇ ਪਰ ਫਿਰ ਅੱਜ ਦੇਖੋ, ਅੱਜ ਦੀ ਹਾਲਤ ਦੇਖ ਕੇ ਤਾਂ ਮੈਨੂੰ ਐਂ ਲੱਗਿਆ ਕਿ ਨੌਕਰੀ ਸਭ ਤੋਂ ਗੁੱਡ ਹੈਗੀ ਹੈ। ਤੇ ਸਭ ਤੋਂ ਵੱਡੀ ਗੱਲ ਇਹ ਹੈ ਕਿ ਆਪਾਂ ਤਿਆਰ ਹੋ ਕੇ ਟਾਈਮ ਤੇ ਪੰਕਚੁਅਲ ਹੋ ਜਾਂਦੇ ਹਾਂ, ਹਨਾ, ਵੀ ਇੰਨੇ ਟਾਈਮ ਤੇ ਉੱਠਣਾ ਹੈ, ਤਿਆਰ ਹੋਣਾ ਹੈ, ਨਹਾਉਣਾ ਹੈ, ਖਾਣਾ ਪੀਣਾ ਸਾਰਾ ਕੁਝ ਸਾਡਾ ਰੈਗੂਲਰ ਹੋ ਜਾਂਦਾ ਹੈ। ਤੇ ਜਿਹੜੀ ਮੈਂ ਹੋਮਿਓਪੈਥੀ ਦਵਾਈ ਮੇਰੀ ਤੁਹਾਨੂੰ ਪਤਾ ਹੈ ਹੈਪੇਟਾਈਟਸ ਸੀ ਦੀ ਦਵਾਈ ਮੇਰੀ ਰੈਗੂਲਰ ਚੱਲਦੀ ਰਹਿੰਦੀ ਹੈ। ਤੇ ਜੇ ਮੈਂ ਘਰੇ ਹੋਵਾਂ, ਜੇ 4 ਛੁੱਟੀਆਂ ਆ ਜਾਣ ਤਾਂ 4 ਦਿਨ ਦਵਾਈ ਬੰਦ।
ਤੇ ਜਿੰਨੀਆਂ ਛੁੱਟੀਆਂ ਹੋਣਗੀਆਂ ਓਨੇ ਦਿਨ ਦਵਾਈ ਬੰਦ। ਤੇ ਜਦੋਂ ਮੈਂ ਸਕੂਲ ਰਹਿੰਦੀ ਹਾਂ, ਉੱਥੇ ਮੇਰੀ ਦਵਾਈ ਰੱਖੀ ਹੋਈ ਹੈ ਤੇ ਉਹ ਮੇਰੇ ਟੇਬਲ ਤੇ ਹੀ ਐਂ ਪਈ ਹੁੰਦੀ ਹੈ ਸਟਾਫ ਰੂਮ 'ਚ। ਤੇ ਉੱਥੇ ਦੇਖ ਲਓ ਹਰ ਟਾਈਮ ਜਿਹੜਾ ਵੀ ਟਾਈਮ ਉਹਦਾ ਹੁੰਦਾ ਦਵਾਈ ਦਾ, ਉਹ ਮੈਂ ਰੈਗੂਲਰ ਲੈਂਦੀ ਹਾਂ। ਤੇ ਪਾਣੀ ਪ੍ਰੋਪਰ ਪੀਂਦੀ ਹਾਂ। ਅੱਜ ਪੂਰੇ ਦਿਨ 'ਚ ਮੈਂ ਪਾਣੀ ਨਹੀਂ ਪੀਤਾ, ਸਵੇਰੇ ਇੱਕ ਗਲਾਸ ਪੀਤਾ ਸੀ। ਜੋ ਵੀ ਖਾਣਾ ਰੈਗੂਲਰ ਡਾਈਟ ਸਾਡੀ ਹੈ ਉਹ ਹੈਗੀ ਹੈ ਪ੍ਰੋਪਰ, ਉਹ ਅਸੀਂ ਉੱਥੇ ਪ੍ਰੋਪਰ ਲੈਂਦੇ ਹਾਂ ਆਪਦੀ, ਹੈ ਨਾ। ਸੋ ਅਸੀਂ ਨਾ ਜੇ ਜੌਬ 'ਚ ਰਹਿੰਦੇ ਹਾਂ ਤਾਂ ਅਸੀਂ ਪੰਕਚੁਅਲ ਰਹਿੰਦੇ ਹਾਂ ਹਰ ਕੰਮ ਵਾਸਤੇ, ਤੇ ਸਹੀ ਸਮੇਂ ਤੇ ਉੱਠਦੇ ਹਾਂ, ਤਿਆਰ ਹੁੰਦੇ ਹਾਂ। ਅੱਜ ਘਰੇ ਸੀ ਤੇ ਅੱਜ ਦਾ ਹਾਲ ਦੇਖ ਲਓ ਕਿ ਸਵੇਰ ਦੇ ਵਾਲ ਧੋਏ ਨੇ ਤੇ ਵਾਲ ਵਾਹੇ ਨਹੀਂ ਹੈਗੇ। ਤੇ ਜੇ ਘਰੇ ਰਹਿਣਾ ਹੋਵੇ ਤਾਂ ਮੈਨੂੰ ਲੱਗਦਾ ਇਸ ਤਰ੍ਹਾਂ ਦੇ ਹਾਲਾਤ ਹੋ ਜਾਣ ਫਿਰ ਬੰਦੇ ਦੇ, ਹੈ ਨਾ। ਤੇ ਇਸ ਕਰਕੇ ਜੌਬ ਫਿਰ ਮੈਨੂੰ ਸਹੀ ਵੀ ਲੱਗਦੀ ਹੁੰਦੀ ਹੈ ਵੀ ਨਹੀਂ, ਇਹਦੇ ਨਾਲ ਬੰਦਾ ਪੰਕਚੁਅਲ ਰਹਿੰਦਾ। ਸੋ ਜੌਬ ਆ ਜਿਹੜੀ ਪੂਰੀ ਕਰਾਂਗੇ ਜੀ ਆਪਾਂ, ਵਿੱਚ ਵਿਚਾਲੇ ਨਹੀਂ ਛੱਡਦੇ। ਅੱਜ ਆਪਾਂ ਫੈਸਲਾ ਲੈ ਲਿਆ ਕਿ ਵਿੱਚ ਨਹੀਂ ਛੱਡਦੇ ਹੈਗੇ। ਪਹਿਲਾਂ ਮੈਨੂੰ ਇੰਝ ਲੱਗਦਾ ਸੀਗਾ ਵੀ ਛੱਡ ਪਰੇ, ਹੁਣ ਨਹੀਂ ਕਰਨੀ ਹੈਗੀ, ਹੁਣ ਮੈਂ ਥੱਕ ਚੁੱਕਿਆ ਜੌਬ ਕਰ ਕਰਕੇ, ਹੁਣ ਆਪਾਂ ਇਹੀ ਕੰਮ ਕਰਾਂਗੇ ਸ਼ੌਪ ਦਾ। ਪਰ ਨਹੀਂ, ਸ਼ੌਪ ਦਾ ਕੰਮ ਤਾਂ ਆਪਾਂ ਬਾਅਦ 'ਚ ਵੀ ਕਰਦੇ ਹੀ ਰਹਿਣਾ, ਚੱਲਦਾ ਹੀ ਰਹਿਣਾ, ਪਰ ਜੌਬ ਦੁਬਾਰਾ ਨਹੀਂ ਮਿਲਦੀ ਹੈਗੀ ਜੇ ਇੱਕ ਵਾਰੀ ਚਲੀ ਗਈ ਹੈ ਨਾ। ਸੋ ਜਿਹੜਾ ਟਾਈਮ ਹੈਗਾ ਰਿਟਾਇਰਮੈਂਟ ਦਾ, ਟਾਈਮ ਤੇ ਰਿਟਾਇਰਮੈਂਟ ਲਵਾਂਗੇ ਆਪਾਂ, ਉਸ ਤੋਂ ਪਹਿਲਾਂ ਨਹੀਂ ਲੈਂਦੇ। ਤੇ ਲਓ ਜੀ, ਵਲੌਗ ਹੋ ਗਿਆ ਅੱਜ ਆਪਣਾ ਕੰਪਲੀਟ, ਗੱਲਾਂ ਬਾਤਾਂ ਕਰਕੇ ਤੁਹਾਡੇ ਨਾਲ। ਤੇ ਕੱਲ੍ਹ ਨੂੰ ਫਿਰ ਮਿਲਦੇ ਹਾਂ ਤੇ ਕੱਲ੍ਹ ਨੂੰ ਦੱਸਾਂਗੇ ਕਿ ਆਪਾਂ ਕਿਹੜੇ ਲੰਬੇ ਸਫ਼ਰ ਤੇ ਜਾ ਰਹੇ ਹਾਂ। ਕਾਫੀ ਲੰਬੇ ਸਫ਼ਰ ਤੇ ਜਾਣਾ ਆਪਾਂ ਹੁਣ। ਚਲੋ ਠੀਕ ਹੈ, ਫਿਰ ਮਿਲਾਂਗੇ ਜੀ ਆਪਾਂ ਹੁਣ।